ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਆਪਾਂ ਬਹੁਤ ਹੀ ਵਧੀਆ ਜਾਣਕਾਰੀ ਦੱਸਣ ਜਾ ਰਹੇ ਹਾਂ। ਜਾਣਕਾਰੀ ਇਹ ਹੈਗੀ ਆ, ਆਪਾਂ WhatsApp 'ਤੇ ਜੇ ਕੋਈ ਨਵਾਂ ਨੰਬਰ ਲਿਆ ਹੋਇਆ ਹੈਗਾ ਅਤੇ ਆਪਾਂ ਉਹ ਜੋ ਵੀ ਆਪਣੀ ਚੈਟ ਹੈਗੀ ਆ, ਗਰੁੱਪਾਂ ਦੇ ਵਿੱਚ ਐਡ ਹੈਗੇ ਆ, ਜੇ ਉਹ ਆਪਾਂ ਉਸੇ ਤਰ੍ਹਾਂ ਹੀ ਰੱਖਣਾ ਤਾਂ ਉਹ ਆਪਾਂ ਕਿਸ ਤਰ੍ਹਾਂ ਰੱਖਣਾ, ਆਓ ਤੁਹਾਨੂੰ ਦੱਸਦੇ ਆ। ਪਹਿਲਾਂ ਸਭ ਤੋਂ ਪਹਿਲਾਂ ਆਪਾਂ WhatsApp ਨੂੰ ਖੋਲ੍ਹ ਲੈਣਾ। WhatsApp ਨੂੰ ਖੋਲ੍ਹਣ ਤੋਂ ਬਾਅਦ ਉਸ ਨੂੰ ਓਪਨ ਕਰ ਲਓ। ਓਪਨ ਕਰਨ ਤੋਂ ਬਾਅਦ ਜਿਵੇਂ ਆ ਆਪਣੀ ਚੈਟ ਹੈਗੀ ਹੈ ਜਾਂ ਗਰੁੱਪ ਹੈਗੇ, ਇਸੇ ਤਰ੍ਹਾਂ ਹੀ ਰੱਖਣੇ ਆ, ਤਾਂ ਇਸ ਤੋਂ ਅੱਗੇ ਆਪਾਂ ਸੈਟਿੰਗ ਦੇ ਵਿੱਚ ਚਲੇ ਜਾਣਾ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਆਪਾਂ ਅਕਾਊਂਟ 'ਤੇ ਚਲੇ ਜਾਣਾ। ਅਕਾਊਂਟ ਤੋਂ ਬਾਅਦ ਇੱਥੇ ਆ ਜਾਣਾ ਆਪਣਾ change number. Change number ਤੋਂ ਅੱਗੇ ਆਪਾਂ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਇੱਥੇ ਆਪਣਾ ਜਿਹੜਾ ਓਲਡ ਨੰਬਰ ਹੈ ਪਹਿਲੇ ਨੰਬਰ 'ਤੇ, ਉਹ ਭਰ ਦੇਣਾ ਅਤੇ ਜਿਹੜਾ ਆਪਣਾ ਨਵਾਂ ਨੰਬਰ ਹੈ ਉਹ ਭਰ ਦੇਣਾ। ਉਸ ਤੋਂ ਬਾਅਦ ਆਪਾਂ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਆਪਣਾ ਜੋ ਵੀ ਪ੍ਰੋਸੈਸ ਹੈਗਾ ਸਾਰਾ ਕੰਪਲੀਟ ਹੋ ਜਾਊਗਾ। ਤੁਹਾਨੂੰ ਕੋਈ ਚੈਟ ਤੁਹਾਡੀ ਡਿਲੀਟ ਨਹੀਂ ਹੁੰਦੀ, ਕੋਈ ਗਰੁੱਪ 'ਚੋਂ ਤੁਸੀਂ ਬਾਹਰ ਨਹੀਂ ਨਿਕਲਦੇ, ਸਭ ਕੁਝ ਉਸੇ ਤਰ੍ਹਾਂ ਹੀ ਰਹੂਗਾ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਲਾਈਕ ਕਮੈਂਟ ਜ਼ਰੂਰ ਕਰੋ ਅਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।